ਅੱਜ ਅਸੀਂ ਗਵਾਲੀਅਰ ਦਾਤਾ ਬੰਦੀ ਛੋੜ ਦੇ ਦਰਬਾਰ 'ਚ ਆਏ ਹਾਂ। ਤੁਸੀਂ ਸਾਰੇ ਜਾਣੇ ਜਦੋਂ ਮਹਾਰਾਜ ਦੀ ਫੋਟੋ ਦੇਖਦੇ ਹੋ, ਗੁਰੂ ਸਾਹਿਬ ਬਵੰਜਾ ਕਲੀਆਂ ਵਾਲਾ ਚੋਲਾ ਪਹਿਨ ਕੇ ਪਹਾੜੀ ਰਾਜਿਆਂ ਨੂੰ ਲੈ ਕੇ ਜਾਂਦੇ ਆ। ਉਹ ਜੋ ਫੋਟੋ ਦੇ ਵਿੱਚ ਜਿਹੜਾ ਗੇਟ ਆ, ਉਹ ਆਹ ਵਾਲਾ ਗੇਟ ਆ। ਇੱਥੋਂ ਦੀ ਮਹਾਰਾਜ ਉਹਨਾਂ ਬਵੰਜਾ ਪਹਾੜੀ ਰਾਜਿਆਂ ਨੂੰ, ਜਿਹੜੇ ਹੁਣੀ ਤੁਹਾਨੂੰ ਦਿਖਾਇਆ ਕਿ ਥੰਮਾਂ ਨਾਲ ਬੰਨੇ ਹੋਏ ਸੀ, ਉਹਨਾਂ ਪਹਾੜੀ ਰਾਜਿਆਂ ਨੂੰ ਇਸ ਗੇਟ ਦੇ ਥਾਣੀ ਮਹਾਰਾਜ ਸਾਰਿਆਂ ਨੂੰ ਬਾਹਰ ਲੈ ਕੇ ਨਿਕਲੇ ਸੀ। ਔਰ ਉਹ ਸਾਰਾ ਜਿਹੜਾ ਸੀਨ ਆ, ਜਿਹੜਾ ਤੁਸੀਂ ਫੋਟੋ 'ਚ ਦੇਖਦੇ ਹੋ, ਉਹ ਆਹ ਵਾਲਾ ਗੇਟ ਆ। ਇਸ ਗੇਟ ਦੇ ਥਾਣੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਉਹਨਾਂ ਨੂੰ ਬਵੰਜਾ ਪਹਾੜੀ ਰਾਜਿਆਂ ਨੂੰ ਇਸ ਗੇਟ ਥਾਣੀ ਲੈ ਕੇ ਨਿਕਲੇ ਸੀ। ਦੇਖੋ, ਇਹ ਉਹ ਇਤਿਹਾਸਕ ਜਗ੍ਹਾ ਵਾ। ਉਹਨਾਂ ਇਤਿਹਾਸਕ ਪਲਾਂ ਨੂੰ ਅਸੀਂ ਯਾਦ ਕਰਕੇ ਅੱਜ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਉਹ ਸਾਰੇ ਉਸ ਇਤਿਹਾਸਕ ਪਲਾਂ ਨੂੰ ਮਾਣ ਰਹੇ ਆ ਕਿ ਉਹ ਕਿਹੜੇ ਸਮਾਂ ਹੋਊਗਾ ਉਹਨਾਂ ਪਹਾੜੀ ਰਾਜਿਆਂ ਨੂੰ ਜਿਨ੍ਹਾਂ ਨੂੰ ਇੱਥੇ ਕੈਦ ਕਰਕੇ ਰੱਖਿਆ ਹੋਇਆ ਸੀ। ਅੱਜ ਹਲਕਾ ਪੈਲ ਤੋਂ ਸਮੁੱਚੀਆਂ ਸੰਗਤਾਂ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਦਰਸ਼ਨ ਕਰਨ ਦੇ ਲਈ ਆਈਆਂ ਨੇ। ਗੁਰੂ ਸਾਹਿਬ ਨੇ ਬਵੰਜਾ ਪਹਾੜੀ ਰਾਜਿਆਂ ਨੂੰ ਮੁਗਲਾਂ ਦੀ ਕੈਦ ਦੇ ਵਿੱਚੋਂ ਆਜ਼ਾਦ ਕਰਾ ਕੇ ਇੱਕ ਜੋ ਹਿਊਮਨ ਰਾਈਟਸ ਦੀ ਜੋ ਲੜਾਈ ਸੀ, ਉਹਦੇ ਲਈ ਦੁਨੀਆ ਦੇ ਵਿੱਚ ਗੁਰੂ ਸਾਹਿਬ ਦਾ ਨਾਮ ਜਿਹੜਾ ਉਹ ਜਾਣਿਆ ਜਾਂਦਾ। ਗੁਰੂ ਸਾਹਿਬ ਉਸ ਟਾਈਮ ਇਸੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਪਹਾੜੀ ਰਾਜਿਆਂ ਨੂੰ ਬਵੰਜਾ ਕਲੀਆਂ ਵਾਲਾ ਚੋਲਾ ਪਹਿਨ ਕੇ ਉਹਨਾਂ ਨੇ ਉਹਨਾਂ ਪਹਾੜੀ ਰਾਜਿਆਂ ਨੂੰ ਆਜ਼ਾਦ ਕਰਾਇਆ ਸੀ। ਤੇ ਦੀਵਾਲੀ ਵਾਲੇ ਦਿਨ ਗੁਰੂ ਸਾਹਿਬ ਜਦੋਂ ਅੰਮ੍ਰਿਤਸਰ ਗਏ ਸੀ ਤਾਂ ਸਿੱਖ ਸੰਗਤਾਂ ਨੇ ਘਿਓ ਦੇ ਦੀਵੇ ਬਾਲ ਕੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਤੇ ਇਸ ਲਈ ਸਿੱਖ ਸੰਗਤ ਬੰਦੀ ਛੋੜ ਦਾਤਾ ਦੇ ਨਾਮ ਦੇ ਨਾਲ ਦੀਵਾਲੀ ਨੂੰ ਮਨਾਉਂਦੇ ਆ। ਸੋ ਜਿਹੜਾ ਉਹ ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ ਹੈ, ਉਹ ਘੁਡਾਣੀ ਕਲਾਂ ਹਲਕਾ ਪੈਲ ਦੇ ਵਿਖੇ ਸੁਸ਼ੋਭਿਤ ਹੈ। ਇਸੇ ਕਾਰਜ ਨੂੰ ਮੁੱਖ ਰੱਖ ਕੇ ਇਸ ਸਥਾਨ ਦੀ ਸ਼ੋਭਾ ਨੂੰ ਅੱਗੇ ਵਧਾਉਣ ਦੇ ਲਈ ਅੱਜ ਜਿਹੜਾ ਹਲਕਾ ਪੈਲ ਤੋਂ ਸਮੁੱਚੀਆਂ ਸੰਗਤਾਂ ਦਾ ਜਿਹੜਾ ਜਥਾ ਵਾ, ਉਹ ਅਸੀਂ ਇੱਥੇ ਗਵਾਲੀਅਰ ਦੇ ਕਿਲ੍ਹੇ 'ਚ ਲੈ ਕੇ ਆਏ ਹਾਂ। ਗੁਰੂ ਸਾਹਿਬ ਸਾਰਿਆਂ ਦੀ ਯਾਤਰਾ ਸਫਲ ਕਰੇ ਤੇ ਸਾਰਿਆਂ ਦੇ ਪਰਿਵਾਰ ਤੇ ਖੁਸ਼ੀਆਂ ਖੇੜੇ ਲੈ ਕੇ ਆਵੇ।